ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਵੀ ਘਰਾਂ ਦੇ ਵਿੱਚ ਕੀੜੇ ਕੀੜੀਆਂ ਦਾ ਭੌਣ ਹੁੰਦਾ ਹੈ, ਉਹ ਤਾਂ ਫਿਰ ਇਸ ਗੱਲ ਦੀ ਪੱਕੀ ਨਿਸ਼ਾਨੀ ਹੈ ਕਿ ਤੁਹਾਡੇ ਘਰ ਵਿੱਚ ਇਹ ਸਭ ਕੁਝ ਵਾਪਰਨ ਵਾਲਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਹੜੇ ਘਰ ਵਿੱਚ ਕੀੜੇ ਕੀੜੀਆਂ ਦਾ ਭੌਣ ਹੁੰਦਾ ਹੈ, ਤਾਂ ਇਸ ਗੱਲ ਦੀ ਪੱਕੀ ਨਿਸ਼ਾਨੀ ਹੈ। ਸਾਧ ਸੰਗਤ ਜੀ, ਅਕਸਰ ਹੀ ਇਹ ਵੇਖਿਆ ਜਾਂਦਾ ਹੈ, ਜਿੱਥੇ ਕੀੜੇ ਕੀੜੀਆਂ ਦਾ ਭੌਣ ਹੁੰਦਾ ਹੈ, ਉੱਥੇ ਰਿਜ਼ਕ ਬੜਾ ਜ਼ਿਆਦਾ ਹੁੰਦਾ ਹੈ। ਇਹ ਭੌਣ ਕਿਸੇ ਕਿਸੇ ਜਗ੍ਹਾ ਜਾਂ ਫਿਰ ਕਿਸੇ ਕਿਸੇ ਘਰ ਦੇ ਵਿੱਚ ਬੜਾ ਘੱਟ ਹੁੰਦਾ ਹੈ। ਜਿਸ ਘਰ ਵਿੱਚ ਕੀੜੀਆਂ ਦਾ ਭੌਣ ਹੁੰਦਾ ਹੈ, ਉਸ ਪਰਿਵਾਰ ਨੂੰ ਬੜਾ ਹੀ ਭਾਗਾਂ ਵਾਲਾ ਆਖਿਆ ਜਾਂਦਾ ਹੈ। ਜਿਸ ਘਰ ਵਿੱਚ ਕੀੜੀਆਂ ਦਾ ਭੌਣ ਨਿਕਲਦਾ ਹੈ, ਉੱਥੇ ਰਿਜ਼ਕ ਦੇ ਵਾਧੇ ਦਾ ਸੰਦੇਸ਼ ਹੋ ਜਾਂਦਾ ਹੈ। ਇਸ ਸਭ ਨੂੰ ਅਸੀਂ ਇੱਕ ਕਹਾਣੀ ਰਾਹੀਂ ਸਮਝਣ ਵਾਲੇ ਹਾਂ ਜੀ। ਇੱਕ ਵਾਰ ਇੱਕ ਰੱਬ ਦਾ ਬੰਦਾ ਜੋ ਪਸ਼ੂ ਪੰਛੀਆਂ ਦੀ ਬੋਲੀ ਜਾਣਦਾ ਸੀ, ਉਹ ਤਲਾਬ ਦੇ ਕਿਨਾਰੇ ਬੈਠਾ ਸੀ, ਪਰਮਾਤਮਾ ਦਾ ਨਾਮ ਜਪ ਰਿਹਾ ਸੀ। ਉੱਥੇ ਇੱਕ ਕੀੜੀ ਜਾ ਰਹੀ ਸੀ, ਜਿਸ ਦੇ ਮੂੰਹ ਵਿੱਚ ਇੱਕ ਦਾਣਾ ਕਣਕ ਦਾ ਸੀ। ਉਹ ਬੰਦਾ ਉਸ ਕੀੜੀ ਨੂੰ ਬਹੁਤ ਹੀ ਧਿਆਨ ਨਾਲ ਵੇਖਦਾ ਰਿਹਾ ਤੇ ਸੋਚਦਾ ਰਿਹਾ, ਇਹ ਕੀੜੀ ਤਲਾਬ ਵੱਲ ਜਾ ਰਹੀ ਹੈ ਤੇ ਇਸਨੇ ਦਾਣੇ ਦੇ ਸਣੇ ਹੀ ਤਲਾਬ ਵਿੱਚ ਡਿੱਗ ਜਾਣਾ ਹੈ। ਉਹ ਉਦੋਂ ਬੜਾ ਹੀ ਹੈਰਾਨ ਹੋਇਆ ਜਦੋਂ ਉਸਨੇ ਵੇਖਿਆ ਕਿ ਇੱਕ ਡੱਡੂ ਤਲਾਬ ਵਿੱਚੋਂ ਬਾਹਰ ਆਇਆ ਤੇ ਆਪਣਾ ਮੂੰਹ ਖੋਲ੍ਹ ਕੇ ਬੈਠ ਜਾਂਦਾ ਹੈ ਤੇ ਕੀੜੀ ਉਹ ਜਿਹੜੀ ਨਿੱਕੀ ਜਿਹੀ ਹੁੰਦੀ ਹੈ, ਉਹ ਦਾਣੇ ਸਣੇ ਹੀ ਉਸਦੇ ਮੂੰਹ ਵਿੱਚ ਵੜ ਜਾਂਦੀ ਹੈ, ਉਸਦੇ ਅੰਦਰ ਚਲੀ ਜਾਂਦੀ ਹੈ ਤੇ ਡੱਡੂ ਫਿਰ ਤੋਂ ਤਲਾਬ ਵਿੱਚ ਛਾਲ ਮਾਰ ਦਿੰਦਾ ਹੈ। ਉਹ ਬੰਦਾ ਇਹ ਵੇਖ ਕੇ ਸੋਚੀ ਪਿਆ ਰਹਿੰਦਾ ਹੈ ਅਤੇ ਆਪਣੇ ਨਾਲ ਹੀ ਰੱਬ ਦੀ ਇਹ ਖੇਡ ਨੂੰ ਵੇਖ ਕੇ ਬੜਾ ਹੀ ਹੈਰਾਨ ਹੋ ਜਾਂਦਾ ਹੈ। ਅਜੇ ਉਹ ਉੱਥੇ ਬੈਠ ਕੇ ਇਸ ਕੁਦਰਤ ਦੇ ਬਾਰੇ ਸੋਚ ਹੀ ਰਿਹਾ ਹੁੰਦਾ ਸੀ ਤਾਂ ਉਹ ਵੇਖਦਾ ਹੈ ਕਿ ਉਹ ਡੱਡੂ ਵਾਪਸ ਆ ਗਿਆ ਤੇ ਉਸੇ ਹੀ ਤਰ੍ਹਾਂ ਆਪਣੇ ਮੂੰਹ ਨੂੰ ਖੋਲ੍ਹ ਕੇ ਕੀੜੀ ਨੂੰ ਮੂੰਹ ਵਿੱਚੋਂ ਬਾਹਰ ਕੱਢ ਦਿੰਦਾ ਹੈ। ਇਹ ਰੱਬ ਦਾ ਬੰਦਾ ਕੀੜੀ ਦੀ ਭਾਸ਼ਾ ਨੂੰ ਜਾਣਦਾ ਸੀ, ਇਸ ਲਈ ਉਸਨੇ ਕੀੜੀ ਨੂੰ ਪੁੱਛ ਹੀ ਲਿਆ ਕਿ ਇਹ ਸਭ ਕੀ ਹੈ? ਤਲਾਬ ਵਿੱਚ ਇੰਨਾ ਪਾਣੀ ਹੈ, ਡੱਡੂ ਦੇ ਮੂੰਹ ਵਿੱਚ ਜਾ ਕੇ ਤੂੰ ਬਾਹਰ ਵਾਪਸ ਕਿਸ ਤਰ੍ਹਾਂ ਆ ਗਈ ਹੈ ਅਤੇ ਤੇਰੇ ਮੂੰਹ ਵਿੱਚ ਜਿਹੜਾ ਦਾਣਾ ਸੀ ਉਹ ਕਿੱਥੇ ਹੈ? ਉਸ ਦੀ ਗੱਲ ਸੁਣ ਕੇ ਕੀੜੀ ਨੇ ਉਸਦੇ ਸਾਰੇ ਹੀ ਸਵਾਲਾਂ ਦੇ ਜਵਾਬ ਦੇ ਦਿੱਤੇ। ਉਸਦੇ ਸਵਾਲ ਦਾ ਜਵਾਬ ਦਿੰਦੇ ਹੋਏ ਕੀੜੀ ਉਸ ਨੂੰ ਆਖਦੀ ਹੈ, ਕਿ ਇਸ ਤਲਾਬ ਦੇ ਵਿਚਕਾਰ ਇੱਕ ਪੱਥਰ ਹੈ, ਉਸ ਪੱਥਰ ਦੇ ਵਿੱਚ ਇੱਕ ਕੀੜਾ ਹੈ, ਜਿਸ ਨੂੰ ਭੋਜਨ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੇ ਪਰਮਾਤਮਾ ਜੀ ਨੇ ਮੈਨੂੰ ਦਿੱਤੀ ਹੋਈ ਹੈ ਅਤੇ ਮੇਰੇ ਨਾਲ-ਨਾਲ ਇਸ ਡੱਡੂ ਦੀ ਜ਼ਿੰਮੇਵਾਰੀ ਉਸ ਨੂੰ ਭੋਜਨ ਪਹੁੰਚਾਉਣ ਦੀ ਲੱਗੀ ਹੋਈ ਹੈ। ਅਸੀਂ ਦੋਵੇਂ ਜਾਣੇ ਮਿਲ ਕੇ ਹੀ ਉਸ ਨੂੰ ਭੋਜਨ ਦਿੰਦੇ ਹਾਂ। ਮੈਂ ਇਸ ਦੇ ਮੂੰਹ ਵਿੱਚ ਬੈਠ ਕੇ ਜਾਂਦੀ ਹਾਂ ਤੇ ਇਹ ਮੈਨੂੰ ਪੱਥਰ ਦੇ ਸੁਰਾਖ ਦੇ ਕੋਲ ਆਪਣਾ ਮੂੰਹ ਖੋਲ੍ਹ ਕੇ ਪਹੁੰਚਾ ਦਿੰਦਾ ਹੈ। ਜਿੰਨੀ ਦੇਰ ਤੱਕ ਮੈਂ ਉਸ ਪੱਥਰ ਦੇ ਅੰਦਰ ਦਾਣਾ ਰੱਖ ਕੇ ਆਉਂਦੀ ਹਾਂ, ਓਨੀ ਦੇਰ ਤੱਕ ਇਹ ਬਾਹਰ ਮੇਰਾ ਇੰਤਜ਼ਾਰ ਕਰਦਾ ਰਹਿੰਦਾ ਹੈ ਤੇ ਇਸੇ ਹੀ ਤਰ੍ਹਾਂ ਫਿਰ ਮੈਂ ਬਾਹਰ ਆ ਜਾਂਦੀ ਹਾਂ ਤੇ ਮੈਨੂੰ ਤਲਾਬ ਤੋਂ ਫਿਰ ਬਾਹਰ ਇਹ ਛੱਡ ਜਾਂਦਾ ਹੈ। ਅਗਲੇ ਦਿਨ ਅਸੀਂ ਫਿਰ ਤੋਂ ਇਸੇ ਤਰ੍ਹਾਂ ਹੀ ਕਰਦੇ ਹਾਂ। ਜਦੋਂ ਇਹ ਗੱਲ ਉਸ ਆਦਮੀ ਨੇ ਸੁਣੀ ਤਾਂ ਉਸਦੇ ਮੂੰਹ ਤੋਂ ਇਹੀ ਨਿਕਲਦਾ ਹੈ, ਹੇ ਪਰਮਾਤਮਾ, ਮੈਂ ਸੁਣਿਆ ਸੀ ਕਿ ਤੂੰ ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ ਹੈ, ਪਰ ਅੱਜ ਵੇਖ ਵੀ ਲਿਆ। ਵਾਹ ਪਰਮਾਤਮਾ, ਤੂੰ ਧੰਨ ਹੈ, ਧੰਨ ਤੇਰੀ ਕੁਦਰਤ, ਜਿਸ ਵਿੱਚ ਤੂੰ ਪੈਦਾ ਕੀਤਾ ਹੈ। ਉਸ ਦੀ ਰੋਟੀ ਦਾ ਵੀ ਫਿਕਰ ਬਸ ਤੈਨੂੰ ਹੀ ਹੈ। ਇਹ ਦੁਨੀਆ ਤਾਂ ਐਵੇਂ ਹੀ ਮੇਰੀ ਮੇਰੀ ਕਰੀ ਜਾਂਦੀ ਹੈ। ਉਸ ਪਰਮਾਤਮਾ ਨੂੰ ਸਭ ਦੀ ਰੋਟੀ ਦਾ ਫਿਕਰ ਹੈ, ਜਿਹਨੇ ਸਾਨੂੰ ਪੈਦਾ ਕੀਤਾ ਹੈ। ਉਸਨੇ ਰੋਟੀ ਵੀ ਨਾਲ ਹੀ ਪੈਦਾ ਕਰ ਦਿੱਤੀ ਹੁੰਦੀ ਹੈ, ਬਸ ਸਾਨੂੰ ਹੀ ਸਮਝ ਨਹੀਂ ਆਉਂਦੀ। ਜਿਹਨੇ ਜਿੱਥੋਂ ਖਾਣਾ ਹੈ, ਜਿਹਦੇ ਕਰਮਾਂ ਦਾ ਖਾਣਾ ਹੈ, ਉੱਥੋਂ ਹੀ ਖਾਵੇਗਾ। ਕਿਉਂਕਿ ਅਕਸਰ ਹੀ ਆਖਦੇ ਹਨ ਜੀ ਕਿ ਜਹਾਂ ਦਾਣੇ ਤਹਾਂ ਖਾਣੇ। ਇਹ ਸਭ ਵੇਖ ਕੇ ਪਰਮਾਤਮਾ ਤੇ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ ਅਤੇ ਇਹਨਾਂ ਕੀੜੀਆਂ ਦੇ ਹੌਸਲੇ ਨੂੰ ਵੇਖ ਕੇ, ਇਹਨਾਂ ਦੇ ਜਜ਼ਬੇ ਨੂੰ ਵੇਖ ਕੇ ਉਹ ਵਿਅਕਤੀ ਬੜਾ ਖੁਸ਼ ਹੋਇਆ ਕਿ ਇਹਨਾਂ ਕੀੜੀਆਂ ਦੇ ਜੀਵਨ ਵਿੱਚ ਕਿੰਨਾ ਸੰਘਰਸ਼ ਹੈ। ਇਹਨਾਂ ਕੀੜੀਆਂ ਤੋਂ ਸਾਨੂੰ ਕਿੰਨੀਆਂ ਹੀ ਸਿੱਖਿਆਵਾਂ ਮਿਲਦੀਆਂ ਹਨ। ਇਹ ਸਾਨੂੰ ਜੀਵਨ ਵਿੱਚ ਆਉਣ ਵਾਲੇ ਦੁੱਖ ਸੁੱਖ ਵਿੱਚ ਜੀਵਨ ਜਿਉਣ ਦੀ ਸੇਧ ਦਿੰਦੀਆਂ ਹਨ। ਜਿਵੇਂ ਸਰਦੀ, ਗਰਮੀ ਵਿੱਚ ਪੂਰੀ ਹੀ ਠੰਡ ਵਿੱਚ ਇੱਕ ਇੱਕ ਦਾਣਾ ਲਿਆਉਂਦੀਆਂ ਹਨ। ਇਹ ਆਪਣੇ ਭਾਰ ਨਾਲੋਂ ਦੂਣਾ ਭਾਰ ਚੁੱਕ ਕੇ ਲੈ ਜਾਂਦੀਆਂ ਹਨ। ਉਹ ਦਾਣਾ ਇਹ ਆਪ ਵੀ ਖਾਂਦੀਆਂ ਹਨ ਤੇ ਆਪਣੇ ਬੱਚੇ ਨੂੰ ਵੀ ਖਵਾਉਂਦੀਆਂ ਹਨ ਅਤੇ ਆਪਣੇ ਨਾਲਦਿਆਂ ਨੂੰ ਵੀ ਪੇਟ ਭਰਵਾ ਦਿੰਦੀਆਂ ਹਨ। ਨਾਲ ਹੀ ਇਹ ਸਾਨੂੰ ਏਕਤਾ ਦਾ ਗੁਣ ਵੀ ਸਿਖਾਉਂਦੀਆਂ ਹਨ। ਇਹਨਾਂ ਵਿੱਚ ਬਹੁਤ ਹੀ ਲੰਬੀ ਲਾਈਨ ਬਣ ਜਾਂਦੀ ਹੈ, ਜੋ ਸਾਨੂੰ ਅਨੁਸ਼ਾਸਨ ਦੇ ਬਾਰੇ ਸਿਖਾਉਂਦੀ ਹੈ। ਇਹ ਮਿਲ ਜੁਲ ਕੇ ਦਾਣਾ ਲਿਆਉਂਦੀਆਂ ਹਨ। ਦਾਣਾ ਲਿਆਉਂਦੇ ਸਮੇਂ ਇੱਕ ਦੂਜੇ ਨੂੰ ਫੜਾ ਦਿੰਦੀਆਂ ਹਨ ਤੇ ਅੱਗੇ ਤੋਂ ਅੱਗੇ ਵੱਧਦੀਆਂ ਜਾਂਦੀਆਂ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਏਕਤਾ ਵਿੱਚ ਕਿੰਨੀ ਤਾਕਤ ਹੁੰਦੀ ਹੈ। ਮਿਲ ਜੁਲ ਕੇ ਕੀਤੇ ਹੋਏ ਕੰਮ ਜਲਦੀ ਤੇ ਸੌਖੇ ਹੋ ਜਾਂਦੇ ਹਨ। ਇਹ ਨਿੱਕਾ ਜਿਹਾ ਜੀਅ ਬੰਦੇ ਨੂੰ ਬੜਾ ਕੁਝ ਸਿਖਾ ਜਾਂਦਾ ਹੈ, ਪਰ ਸਿੱਖਿਆ ਉਹੀ ਲੈਂਦੇ ਹਨ ਜੋ ਇਹਨਾਂ ਤੋਂ ਕੁਝ ਸਿੱਖਣਾ ਚਾਹੁੰਦੇ ਹਨ।
ਲੋਕੀ ਕੀੜੀਆਂ ਨੂੰ ਆਟਾ, ਸ਼ੱਕਰ ਬੜਾ ਕੁਝ ਪਾਉਂਦੇ ਹਨ ਤਾਂ ਕਿ ਉਹਨਾਂ ਦੇ ਘਰ ਵਿੱਚ ਰਿਜ਼ਕ ਦੇ ਵਿੱਚ ਵਾਧਾ ਹੋ ਜਾਵੇ। ਕਹਿਣ ਦਾ ਭਾਵ ਕਿ ਉਹਨਾਂ ਨੂੰ ਕੋਈ ਕੰਮ ਨਾ ਕਰਨਾ ਪੈ ਜਾਵੇ, ਬਸ ਕੀੜੀਆਂ ਨੂੰ ਆਟਾ ਤੇ ਸ਼ੱਕਰ ਪਾ ਕੇ ਅਸੀਂ ਅਮੀਰ ਹੋ ਜਾਈਏ। ਪਰ ਇਸ ਤਰ੍ਹਾਂ ਅਮੀਰ ਨਹੀਂ ਬਣਿਆ ਜਾ ਸਕਦਾ। ਕੀੜੀਆਂ ਨੂੰ ਆਟਾ, ਸ਼ੱਕਰ ਆਦਿ ਵੱਧ ਤੋਂ ਵੱਧ ਪਾਉਣੀ ਚਾਹੀਦੀ ਹੈ ਜੇ ਅਸੀਂ ਪਾ ਸਕਦੇ ਹਾਂ, ਤੇ ਜਾਨਵਰਾਂ ਪੰਛੀਆਂ ਨੂੰ ਰੋਟੀਆਂ ਦੇ ਛੋਟੇ-ਛੋਟੇ ਟੁਕੜੇ ਵੀ ਪਾਉਣੇ ਚਾਹੀਦੇ ਹਨ। ਅਨਾਜ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਕਈ ਵਾਰ ਵੇਖਿਆ ਹੈ ਕਿ ਅਸੀਂ ਅੰਨ ਸੁੱਟ ਦਿੰਦੇ ਹਾਂ, ਅਸੀਂ ਬਰਬਾਦ ਕਰਦੇ ਹਾਂ, ਪਰ ਕਈ ਲੋਕ ਇਸ ਅੰਨ ਨੂੰ ਵੀ ਕਿਸੇ ਜਾਨਵਰ ਨੂੰ ਪਾ ਕੇ ਉਸ ਦਾ ਢਿੱਡ ਭਰਨ ਦਾ ਕੰਮ ਕਰਦੇ ਹਨ। ਉਹਨਾਂ ਨੂੰ ਜੀਵਨ ਦਾਨ ਦੇ ਕੇ ਉਹਨਾਂ ਦੀਆਂ ਅਸੀਸਾਂ ਲੈਂਦੇ ਹਨ, ਜਿਹੜੀਆਂ ਅਸੀਸਾਂ ਕਰਕੇ ਉਹਨਾਂ ਦੇ ਘਰ ਵਿੱਚ ਬਰਕਤ ਆ ਜਾਂਦੀ ਹੈ, ਅੰਨ ਦੇ ਭੰਡਾਰੇ ਭਰ ਜਾਂਦੇ ਹਨ। ਇਸ ਲਈ ਇਹਨਾਂ ਕੀੜੇ ਕੀੜੀਆਂ ਤੋਂ ਜੋ ਅਸੀਸਾਂ ਲੈਣੀਆਂ ਹਨ ਤਾਂ ਇਹਨਾਂ ਤੇ ਨਾਲ ਸਾਨੂੰ ਕੁਝ ਸਿੱਖਣਾ ਵੀ ਚਾਹੀਦਾ ਹੈ ਅਤੇ ਆਪਣੇ ਜੀਵਨ ਵਿੱਚ ਸੰਘਰਸ਼ ਕਰਕੇ ਅੱਗੇ ਵਧਣਾ ਵੀ ਚਾਹੀਦਾ ਹੈ। ਦਿਨ ਰਾਤ ਮਿਹਨਤ ਕਰਕੇ ਤਰੱਕੀ ਨੂੰ ਹਾਸਿਲ ਕਰਨਾ ਚਾਹੀਦਾ ਹੈ। ਜੇ ਤੁਹਾਡੇ ਘਰ ਵਿੱਚ ਕੀੜੀਆਂ ਦਾ ਭੌਣ ਹੈ ਜਾਂ ਫਿਰ ਕੀੜੀਆਂ ਬਹੁਤ ਜ਼ਿਆਦਾ ਨਿਕਲਦੀਆਂ ਹਨ ਅਤੇ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਰਹੀਆਂ, ਤਾਂ ਰੱਬ ਦੇ ਇਹਨਾਂ ਜੀਆਂ ਨੂੰ ਮਾਰਿਓ ਨਾ, ਕਿਉਂਕਿ ਕਈ ਲੋਕ ਦਵਾਈਆਂ ਪਾ ਪਾ ਕੇ ਜਾਂ ਕਈ ਹੋਰ ਤਰੀਕੇ ਦੇ ਨਾਲ ਇਹਨਾਂ ਕੀੜੀਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹਨ। ਜੀਵ ਹੱਤਿਆ ਪਾਪ ਹੈ। ਜੇ ਤੁਹਾਨੂੰ ਇਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ ਹੈ ਤਾਂ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਨੂੰ ਢੱਕ ਕੇ ਰੱਖੋ, ਉਸ ਜਗ੍ਹਾ ਤੇ ਪੂਰੀ ਸਾਫ਼ ਸਫਾਈ ਰੱਖੋ, ਪਰ ਇਹਨਾਂ ਨੂੰ ਮਾਰੋ ਨਾ, ਕਿਉਂਕਿ ਇਹ ਨਿੱਕਾ ਜਿਹਾ ਜੀਵ ਸਾਨੂੰ ਬੜੀ ਸਿੱਖਿਆ ਦਿੰਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਡੇ ਨਾਲ ਵਿਚਾਰ ਸਾਂਝੇ ਕਰ ਲੈਣਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।